ਮੰਮਾ ਨੇ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ, ਗੱਲ ਵੀ ਸਹੀ, ਜੇ ਅਸੀਂ ਚਲੇ ਗਏ ਤੇ ਪਿੱਛੋਂ ਬੁਟੀਕ ਕੌਣ ਸੰਭੂਗਾ?
ਨਹੀਂ ਪੁੱਤ, ਪਤਾ ਕੀ, ਦੇਖੋ ਸਾਨੂੰ ਸਾਨੂੰ ਕਿਤੇ ਜਾਣਾ ਪੈ ਜਾਏ, ਕੋਈ ਐਮਰਜੈਂਸੀ ਕਿਤੇ, ਕੋਈ ਇਦਾਂ ਦੀ ਕੋਈ ਉਹ ਹੋਵੇ, ਕੋਈ ਸੁੱਖ 'ਚ ਕੋਈ ਦੁੱਖ 'ਚ।
ਹੈ ਆਹ ਦੇਖੋ, ਜਿੱਦਾਂ ਆਪਾਂ ਸੂਟ ਲਾਏ ਹੋਏ ਨਾ, ਅਸੀਂ ਡੰਮੀਆਂ ਲਿਆਵਾਂਗੇ ਹੁਣ ਘੱਟੋ ਘੱਟ ਚਾਰ ਪੰਜ ਹੋਰ ਡੰਮੀਆਂ, ਤੇ ਉਹਨਾਂ ਤੇ ਆਪਾਂ ਜਿਹੜੇ ਹੈਂਡ ਵਰਕ ਵਾਲੇ ਆਪਣੇ ਸੂਟ ਨੇ ਉਹ ਲਾਵਾਂਗੇ। ਤੇ ਮੈਂ ਨਾ ਇੱਕ ਮਿੰਟ ਖਾਣਾ ਖੁਣਾ ਬਣਾ ਕੇ ਮੈਂ ਇੱਧਰ ਆਈ ਰਿਲੈਕਸ ਕਰਨ। ਤੇ ਆਹ ਦੇਖੋ, ਪਹਿਲਾਂ ਤੇ ਮੈਂ ਨਾ ਆ ਕੇ ਨੇਲ ਪੇਂਟ ਲਾਇਆ ਆਪਣੇ ਹੱਥਾਂ ਤੇ, ਤੇ ਫਤਿਹ ਜਿੱਦ ਕਰ ਰਿਹਾ, ਫਤਿਹ ਕਰਕੇ ਮੈਂ ਕਹਿ ਰਹੀ ਕਿ ਜਾਣਾ ਨਹੀਂ, ਤੇ ਫਤਿਹ ਸਿੰਘ ਜਿੱਦ ਕਰ ਰਹੇ ਨੇ, ਮੈਂ ਤੇ ਜਾਣਾ ਹੀ ਜਾਣਾ। ਇਹ ਫਤਿਹ ਪੁੱਤ, ਸਾਰਾ ਕੰਮ ਕਾਰ ਜਿਹੜਾ ਹੈਗਾ ਨਾ ਉਹ ਰਹਿ ਜਾਂਦਾ ਏ, ਠੀਕ ਹੈ।
ਹੈਲੋ, ਹਾਂਜੀ ਜੀ, ਸਤਿ ਸ਼੍ਰੀ ਅਕਾਲ।
ਅੱਜ ਕੈਫੇ ਵਾਲੀ ਫੀਲਿੰਗ ਆ ਰਹੀ ਹੈ ਇੱਧਰ।
ਪੇਮੈਂਟ ਤੁਸੀਂ ਕਰ ਦਿੰਦੇ ਹੋ, ਕਰ ਲਓ, ਕਿਉਂਕਿ ਰੱਖਣੀ ਆ। ਆਹ ਵਾਲਾ ਜੀ ਸਤਾਰਾਂ ਸੌ ਪੰਜਾਹ ਦਾ ਆਹ ਹੈਗਾ, ਚੌਦਾਂ ਸੌ ਪੰਜਾਹ ਦਾ ਆਹ ਵਾਲਾ ਹੈਗਾ, ਤਿੰਨ ਹਜ਼ਾਰ ਦਾ।
ਨੀਤ ਨੂੰ ਕਾਊਂਟਰ ਦੀ ਜ਼ਿੰਮੇਵਾਰੀ ਦਿੱਤੀ ਹੈ। ਐਦਾਂ ਉਹਨੂੰ ਯਾਦ ਰਹੂ, ਕਮਾਲ ਹੋ ਗਈ ਤੇਰੇ ਵਾਲੀ ਅਮਨ।
ਰੇਟ ਦੱਸਦੇ ਆ, ਠੀਕ ਆ।
ਹਾਂ ਪਰਨੀਤ
ਕਾਪੀਰਾਈਟ ਆ ਗਿਆ ਸੀ ਕੱਲ ਮੇਰੇ ਸਾਰੇ ਲਾਈਵ ਤੇ, ਕਾਪੀਰਾਈਟ ਆ ਗਿਆ ਲਾਈਵ ਤੇ, ਕੱਲ ਪਾਠ ਚੱਲ ਰਿਹਾ ਸੀ ਮਗਰ।
ਹੈ।
ਲਾਈਕ ਆਪਣੇ ਲਵ ਚੈਨਲ ਸਬਸਕ੍ਰਾਈਬ ਕਰੋ, ਸ਼ੇਅਰ, ਲਾਈਕ, ਕਮੈਂਟ ਅਸੀਂ ਕਰੇ ਤੇ ਤੁਹਾਨੂੰ ਦਿਖਾਣਾ ਬੁਟੀਕ। ਨਹੀਂ, ਮੈਂ ਸਕੂਲੋਂ ਆ ਵਲੌਗ ਲਾਉਣ ਨੂੰ ਮੰਮੀ ਦੇ ਦਿੰਦੀ ਆ ਉੱਥੇ। ਤੁਹਾਨੂੰ ਦਿਖਾਣਾ ਬੁਟੀਕ। ਮਰਜੀ ਤਾਂ ਤੇ ਹੀ ਤਾਂ ਛੜੀਆਂ ਮਰ ਤੇ ਹੀ ਤਾਂ ਛੜੀਆਂ ਅਸਾਂ ਕੀ ਮੁੰਡਾ ਦੀ ਨੇ ਪਿਆਰ ਮਨ ਕਿਆ ਹੈ। ਚਲੋ ਇਸ ਇਸ ਨੱਤ ਗਿਆ ਨੱਤ ਗਿਆ ਲੈ ਪਤਾ ਨਹੀਂ ਹੈ ਫੈਕਟਰੀ ਹੈ ਗਾਇਸ। ਇੱਥੇ ਅਮੜ ਮੜ
ਉਹ ਐਂ ਕਰੋ ਜੀ, ਉਹ ਇਹ ਚ ਪਾ ਦੋ, ਉਹ ਚੁੰਨੀ ਵਾਲਾ ਇਹਦੇ ਨਾਲ ਆ ਜਾਂਦਾ।
ਆ ਯਾਰ ਮੈਂ ਕੀ ਕਰ ਰਿਹਾ
ਕੁਛ ਨਹੀਂ ਕਰਦੇ।
ਹੂੰ ਆਂਟੀ ਕਮਾਲ ਨੇ
ਹੈਂ, ਕੰਮ ਵਾਲੀ ਹੁੰਦੇ ਹੈਗੇ ਭੂਆ ਤੇਰੀ ਨਾਲੇ।
ਵਾਹ।
ਹਾਂ, ਬੁਟੀਕ ਦਾ ਕੰਮ ਕਰਿਆ ਕਰਨਗੇ ਸਾਡੇ ਨਾਲ।
ਵੀਡੀਓ ਬਣਾਉਂਦਾ ਪਿਆ ਹੈ। ਮੰਮਾ ਕੀ ਕਰਦੇ ਨੇ?
ਫੋਨ ਦੇਖ ਰਹੇ ਨੇ,
ਕਿੰਨੇ ਤੂੰ ਹੋ ਗਏ ਨਾ,
ਹੈਂ?
ਫੋਨ ਦੇਖ ਰਹੇ ਨੇ।
ਇਹਦੇ ਨਾਲ ਹੋ ਗਏ ਦੋ ਠੀਕ ਹੈ, ਹੁਣ ਇਹਦੇ ਨਾਲ ਰਹਿ ਗਈ, ਇਹਦੇ ਨਾਲ ਕਿਹੜੀ ਰਹਿ
ਸੌਂਦੇ ਪਏ ਨੇ? ਤੇ ਮੀਤ ਗਿਆ।
ਕਿੱਥੇ
ਗਈ?
ਆਂਦਾ ਮੈਗੀ ਬਣਾਉਣੀ।
ਆ ਮੈਗੀ ਆਈ ਨਹੀਂ। ਆ ਕੈਮਰੇ ਵੱਲ ਧਿਆਨ ਦਿਓ, ਇਹ ਇੱਥੇ ਧਿਆਨ ਦਿਓ, ਇੱਥੇ ਜਿੱਥੇ ਲਾਈਟ ਚੱਲ ਰਹੀ ਹੈ।
ਹੈਂ?
ਕਢਾਈ ਸੇਮ ਹੀ ਹੈ, ਮਤਲਬ ਕਿ ਮੈਂ
ਅੱਛਾ।
ਹਾਂ
ਕਹਿੰਦੀ ਵੀ ਕਿਹੜੀ ਲੈਸ ਕਿਹਦੀ ਰਹਿ ਗਈ?
ਮੇਰੀ ਵੀਡੀਓ ਬਣਾਉਣਾ ਗਿਆ, ਆਉਂਦੇ ਮੇਰਾ ਫੋਨ ਫੜ ਲੈਂਦਾ।
ਹਾਂ ਮੈਂ ਕਿਹਾ ਆਪਾਂ ਚੱਲਦੇ ਹੁਣ ਬਾਹਰ, ਤੁਹਾਨੂੰ ਅੰਦਰ ਦਿਖਾ ਦਿੰਦੇ ਹਾਂ,
ਦੋ ਮਿੰਟ ਬਾਹਰ ਬਲਾ
ਬਾਹਰ ਦਿਖਾ ਦਿੰਦੇ ਹਾਂ ਬਾਹਰੋਂ, ਤੁਹਾਨੂੰ ਅੰਦਰ ਦਿਖਾ ਦਿੰਦੇ ਹਾਂ। ਅੰਦਰ ਕਹਿੰਦਾ ਉਹ ਆ ਤੇ ਅੰਦਰੋਂ ਕਮਰੇ ਚੋਂ ਸੂ ਸੂ ਨਿੱਕ ਮੇਰੇ ਤਾਰੂ ਬੜੀ ਜੋ ਮਾਜਿਆ ਦਾ ਤੇ ਆਹੀ ਤਾਂ ਆਪਾਂ ਆਇਸ ਆਪਕੀ ਦੀ ਲੁੱਕ। ਚੱਲਦੇ ਆਪਾਂ ਹੁਣ ਅੰਦਰ। ਆ ਸਭ ਤੋਂ ਮੈਂ ਲੈ ਗਏ ਆ ਦੇ ਆਪਾਂ।
ਚੱਲਦੇ ਆਪਾਂ ਹੁਣ ਗਾਇਸ ਅੰਦਰ।
ਹਾਂਜੀ, ਜਾਏ ਬੁਟੀਕ ਤੇ?
ਹੂੰ।
ਕੀ ਕਰਦੇ ਪਏ ਉੱਥੇ?
ਕੌਣ?
ਮੰਮਾ ਹੋਣੀ।
ਪਤਾ ਨਹੀਂ ਕਾ ਕੰਮ ਵਾਲੀ ਮੰਗਾਇਆ।
ਹੂੰ।
ਕੰਮ ਵਾਲੀ ਆਂਟੀ।
ਮੈਨੂੰ ਨਾ ਸਕੂਲ 'ਚ ਇੰਨੀ ਨੀਂਦ ਆ ਰਹੀ ਤੇ ਘਰੇ ਆਉਂਦਿਆਂ ਸਾਰੇ ਮੇਰੀ ਨੀਂਦ ਹੋਈ ਪਈ ਆ, ਅੱਖਾਂ 'ਚ ਨਾ ਸੇਕ ਨਿਕਲਣ ਲੱਗਿਆ ਪਿਆ। ਪਤਾ ਨਹੀਂ ਕੱਲ ਵੀ ਇਦਾਂ ਹੀ ਹੋ ਰਿਹਾ ਸੀਗਾ, ਰੁਕ ਰੁਕ ਕੇ ਚੱਕਰ ਆ ਰਹੇ ਸੀਗੇ ਤੇ ਹੁਣ ਫੇਰ ਇਦਾਂ ਹੀ ਹੋ ਰਿਹਾ ਥੱਲੇ। ਅੱਛਾ, ਉਹ ਦੀਦੀ ਨਾਲ ਕੰਮ ਕਰਵਾ ਰਹੇ ਨੇ?
ਹੂੰ।
ਠੀਕ ਹੈ, ਠੀਕ। ਚਲੋ ਫਤਿਹ, ਹੁਣ ਐਂ ਕਰੋ, ਮੈਨੂੰ ਤੰਗ ਨਾ ਕਰਿਓ, ਯੂਨੀਫਾਰਮ ਇੱਥੇ ਲਾ ਦਿਓ ਮੈਨੂੰ, ਅੱਧਾ ਕੁ ਘੰਟਾ ਸੌ ਲੈਣ ਦਿਓ, ਠੀਕ ਹੈ?
ਬੰਦ ਕਰਦਾ। ਬੰਦ ਕਰ।
ਚਲੋ ਗਾਇਸ, ਚਾਰ ਵੱਜ ਗਏ ਨੇ। ਤੁਹਾਨੂੰ ਮੈਂ ਜਿੱਦਾਂ ਦੱਸਿਆ ਸੀਗਾ ਨਾ ਕਿ ਸਕੂਲ ਮੈਨੂੰ ਇੰਨੀ ਨੀਂਦ ਆ ਰਹੀ ਤੇ ਘਰੇ ਆਉਂਦਿਆਂ ਸਾਰ ਮੇਰੀ ਨੀਂਦ ਉੱਡ ਚੁੱਕੀ ਹੈ। ਤੇ ਮੈਂ ਕਿਹਾ ਹੁਣ ਨੀਂਦ ਤਾਂ ਤੇ ਉੱਡ ਹੀ ਗਈਆਂ ਨੇ, ਤੇ ਕਿਉਂ ਨਾ ਆਪਾਂ ਸਬਜ਼ੀ ਸੁਬਜ਼ੀ ਕੱਟ ਲਈਏ, ਕੀ ਫਾਇਦਾ ਟਾਈਮ ਵੇਸਟ ਕਰੇ ਦਾ, ਕਿਉਂਕਿ ਜਿੰਨੇ ਨੂੰ ਨੀਂਦ ਆਉਣੀ ਹੈ ਉਹਨੇ ਨੂੰ ਨੀਂਦਾਂ ਕਰਦੇ ਕਰਾਂਦੇ ਪੰਜ ਵੱਜ ਜਾਣੇ ਨੇ। ਤੇ ਮੈਂ ਕਹਿੰਦੀ ਵੀ ਰਸੋਈ 'ਚ ਗਦਰ ਮੱਚਿਆ ਪਿਆ ਗਦਰ, ਪਰ ਫਿਲਹਾਲ ਇਹ ਗਦਰ ਨੂੰ ਮੈਂ ਇਗਨੋਰ ਕਰਾਂਗੀ ਤੇ ਪਹਿਲਾਂ ਮੈਂ ਮਟਰ ਛਿੱਲਾਂਗੀ। ਗਾਇਸ, ਆ ਦੇਖੋ, ਮੈਂ ਨਿਊ ਨੇਲ ਨੇਲ ਪੇਂਟ ਲਾਈ ਆਪਣੇ ਸੂਟ ਦੇ ਨਾਲ ਮੈਚਿੰਗ ਕਰਕੇ। ਪਿਆਜ਼ ਕੱਟਣ ਲੱਗੇ ਹੋ? ਚਲੋ ਮੰਮੀ ਪਿਆਜ਼ ਕੱਟਣ ਲੱਗਿਆ ਤੇ ਆਪਾਂ ਮਟਰ ਮੁਟਰ ਛਿੱਲ ਲੈਂਦੇ ਆ। ਨਾਲੇ ਮੈਂ ਬੁਟੀਕ 'ਚ ਜਾ ਕੇ ਨਹੀਂ ਆਈ ਹੈਗੀ, ਮੈਂ ਬੁਟੀਕ 'ਚ ਵੀ ਗੇੜਾ ਲਾ ਕੇ ਆਵਾਂ ਉੱਥੇ। ਪਰਨੀਤ, ਸਬਜ਼ੀਆਂ ਕਿੱਥੇ ਨੇ? ਪਰਨੀਤ bye bye. ਨਹੀਂ ਨਹੀਂ, ਮਟਰ ਕਿੱਥੇ ਨੇ ਮੰਮੀ?
ਮਟਰ ਤਾਂ ਕੱਟ ਦੇ।
ਬਸ ਠੀਕ ਹੈ ਫਿਰ।
ਆਪ ਤਾਂ ਇੰਨੇ ਪਿਆਜ਼ ਬਹੁਤ ਨੇ।
ਲਓ ਜੀ ਮਟਰ। ਨਹੀਂ ਨਹੀਂ, ਇੱਕ ਹੋਰ ਪਾ ਲਓ। ਲਓ ਜੀ, ਮਟਰ ਕੱਢਤੇ ਨੇ। ਅੱਜ ਆਪਾਂ ਬਣਾਉਣਾ ਮਟਰ ਪਨੀਰ। ਤੇ ਮੈਂ ਜਾ ਕੇ ਆਉਣੀ ਆ ਬੁਟੀਕ ਥੋੜੀ ਦੇਰ, ਫੇਰ ਆ ਕੇ ਕਰਦੀ ਆ ਰਸੋਈ ਰਸਾਈ ਸਾਫ਼। ਟਾਈਮ ਲੱਗ ਜਾਣਾ ਮੈਨੂੰ। ਲੈ ਭੁਲੱਕੜ ਨੇ ਮੈਂ ਫੋਨ ਉਹ ਉੱਥੇ ਰੱਖਤਾ। ਆ ਗਈ। ਹਾਂ ਹਾਂ। ਤੇ ਗਾਈਸ, ਬੱਚਿਆਂ ਨੂੰ ਹੈਗੀਆਂ ਦੋ ਛੁੱਟੀਆਂ, ਇੱਕ ਤਾਂ ਇਕੱਤੀ ਜੁਲਾਈ ਦੀ ਹੈ, ਉਹ ਤੇ ਆਣੀ ਸੀਗੀ ਸ਼ਹੀਦ ਊਧਮ ਸਿੰਘ ਜੀ ਦੀ, ਤੇ ਇੱਕ ਹੈਗੀ ਕੱਲ ਦੀ, ਜਿਹਦੇ ਤੋਂ ਕਿ ਮੈਂ ਜੈਲਸ ਹਾਂ, ਕਿਉਂਕਿ ਕੱਲ ਵਾਲੀ ਛੁੱਟੀ ਸਿਰਫ ਬੱਚਿਆਂ ਬੱਚਿਆਂ ਨੂੰ ਹੈ, ਸਾਨੂੰ ਨਹੀਂ ਹੈਗੀ ਉਹ ਛੁੱਟੀ। ਬਟ it's okay, ਬੱਚਿਆਂ ਨੇ ਨਹੀਂ ਆਉਣਾ, it means ਟੀਚਰਾਂ ਦੀ ਛੁੱਟੀ ਹੈ, ਅਸੀਂ ਕੁਝ ਆਪਣੇ ਕੰਮ ਕਰਨੇ ਹੋਣਗੇ ਉਹ ਕਰ ਲ ਰੋਕ ਦਿੰਨੇ, ਮੈਂ ਖੜ ਜਾਨੀ, ਉਹ ਲਿਆ ਦੇ ਮੈਨੂੰ, ਉਹਦੇ ਵਿੱਚ ਖੜ ਜਾਂਗੀ ਮੈਂ ਇਦਾਂ ਹੱਥ ਮਾਰਨ ਨੂੰ। ਜਿਹੜਾ ਇੱਧਰ ਆ ਜਾਓ।
ਜਦੋਂ ਪੱਟ ਕੇ ਚੜ੍ਹਦੇ ਤੇ ਐਂ ਕਰੀ ਜਾਂਦੇ ਨੇ।
ਅਮਨ, ਜੇ ਤੂੰ ਦੁਕਾਨ ਵਾਲਿਆਂ ਨੂੰ ਕਹਿੰਦੀ ਨਹੀਂ ਨਾ ਵੈਸੇ ਨਹੀਂ
ਉਹ ਲਿਆਉਣਾ ਤਾਂ ਹੈਗਾ ਨਹੀਂ, ਉਹ ਵਾਲਾ ਉਹ ਲਿਆਉਣਾ ਤਾਂ ਹੈਗਾ।
ਆ, ਤੇ ਕਹਿਣ ਤੇ ਦਈ ਆ ਤੈਨੂੰ ਵੀ ਉਹ ਹੀ ਲਿਆਉਣਾ ਏ।
ਕੁਲਵਿੰਦਰ, ਉਹ ਵਾਲਾ
ਇੱਕ ਲਿਆ ਕੇ ਲਾ ਦੇ, ਮਜ਼ਾ ਬੜਾ ਆਉਣਾ ਈ।
ਜਦੋਂ ਗਗਨ ਦੀ ਬਾਂਹ ਥੱਕ ਜਾਣੀ, ਫਿਰ ਗਗਨ ਨੇ ਕਰਨਾ, ਗਗਨ ਨੇ ਜਾਓ ਜਾਓ ਜਾਓ।
ਜਦੋਂ ਸ਼ਾਮਾਂ ਪੈ ਗਈਆਂ ਉਦੋਂ ਕਹਿਣਾ ਬਸ ਹੁਣ, ਬਸ ਹੁਣ ਜਾਓ।
ਐ ਆਂਟੀ, ਉਹ ਪੈਟਰੋਲ ਪੰਪ ਤੇ ਨੀ ਲੱਗਾ ਹੁੰਦਾ ਵੀ ਆਓ ਆਓ, ਜਦੋਂ ਗਗਨ ਦੀ ਬਾਂਹ ਥੱਕ ਜਾਣੀ, ਗਗਨ ਕਹਿਣਾ ਜਾਓ ਜਾਓ।
ਉਦੋਂ ਓਪਨਿੰਗ ਤੇ ਇਹ ਹੈਗਾ ਸੀ, ਸਾਰਿਆਂ ਨੂੰ ਪਤਾ ਲੱਗ ਜਾਣਾ ਸੀ, ਕਾਫੀ ਆਉਣੇ ਸੀਗੇ, ਆਪਣੀ ਸੇਲ ਵੀ ਹੋਣੀ ਸੀਗੀ ਤੇ ਨਾਲੇ ਇੱਕ ਜਾਣੇ ਸਾਰੇ ਵਿਜ਼ਿਟ ਕਰ ਲੈਂਦੇ।
ਫਤਿਹ ਨੇ ਤਾਂ ਇਨਵੀਟੇਸ਼ਨ ਦਿੱਤੀ ਹੋਈ ਕੱਲ ਦੀ।
ਅਮਨ ਦੇਖ ਕਿੰਨਾ ਗਗਨ ਨੂੰ ਕਿੰਨਾ ਲਾਲਚ ਹੈ।
ਕਾਹਦਾ?
ਸੇਲ ਹੋ ਜਾਂਦੀ।
ਨਹੀਂ ਭਾਜੀ, ਲਾ ਹੋਰ ਬੁਟੀਕ ਕਾਹਦੇ ਵਾਸਤੇ ਖੋਲਿਆ ਇਹ?
ਸੇਲ ਤੇ ਹੁੰਦੀ ਸਾਰਾ ਕੁਝ ਹੁੰਦੀ ਆ।
ਗਿੱਧਾ ਪਾਉਣ ਨੂੰ?
ਅੱਗੇ ਅਮਨ ਅਮਨ ਨੂੰ ਫੋਨ ਲਾਇਆ ਮੈਂ।
ਮੈਂ ਹੋਰ ਹੋਰ ਅਸੀਂ ਬੁਟੀਕ ਗਿੱਧਾ ਪਾਉਣ ਨੂੰ ਖੋਲਿਆ?
ਅਮਨ ਨੂੰ ਫੋਨ ਲਾਇਆ, ਅਮਨ ਦੇ ਮਨ 'ਚ ਕਿ ਇਹਨਾਂ ਨੇ ਵੀ ਕੁਛ ਨਹੀਂ ਕਰਨਾ, ਵੀ ਕੱਪੜਾ ਧਰ ਕੇ ਬਹਿ ਗਈ ਹੈ ਨਾ।
ਹਾਂ।
ਮੈਂ ਅਮਨ ਚੱਲ ਰਿਹਾ ਕੰਮ, ਮੈਂ ਕਿਹਾ ਤਿਆਰੀ ਕਰ ਲੈ, ਮੈਂ ਕਿਹਾ।
ਹੂੰ। ਅੱਛਾ।
ਕਹਿੰਦੀ ਹਾਏ ਸੱਚੀ? ਮੈਂ ਕਿਹਾ ਹਾਂ। ਤੇ ਮੈਂ ਸੂਟ ਮੈਂ ਇਹ ਨਾ ਪਾ ਦੇ ਤੇ ਲੈਂਥ ਜ਼ਿਆਦਾ ਹੈ, ਇਹਨੂੰ ਲਿਫਾਫੇ 'ਚ ਪਾ ਕੇ ਨਾ ਤੇ ਬਲਜੀਤ ਲੈ ਕੇ ਇਹਨੂੰ ਉੱਥੇ ਰੱਖ ਦੇ ਉੱਪਰ ਹੀ ਕਿਤੇ।
ਰੱਖਣੇ ਕਿੱਥੇ ਆ?
ਤੇ ਕਹਿੰਦੀ ਕੀ ਖਵਾਉਣਾ? ਮੈਂ ਦੇਖਾਂਗੇ, ਬਦਾਨਾ ਬੁਦਨਾ ਖਵਾ ਦਾਂਗੇ। ਕਹਿੰਦੀ ਹੈਂ? ਕਹਿੰਦੀ ਪਕੌੜੇ ਪਕੌੜੇ ਬਣਾਓ। ਮੈਂ ਫਿਰ ਰੇਟ ਵੀ ਪਕੌੜੇ ਵਾਲਾ ਲਾਵਾਂਗੇ ਸੂਟਾਂ।
ਹਾਂ।
ਮੈਂ ਜੇ ਖਵਾਇਆ ਬਦਾਨਾ ਫਿਰ ਬਦਾਨੇ ਵਾਲੇ ਰੇਟ ਦੇ ਸੂਟ ਲਵਾਂਗੇ, ਜੇ ਖਵਾਏ ਪਕੌੜੇ ਫਿਰ ਪਕੌੜੇ ਵਾਲੇ ਰੇਟ। ਕਹਿੰਦੀ ਹਾਂ ਚੱਕ ਦੇ ਫੱਟੇ। ਕਹਿੰਦੀ ਕੋਈ ਨਾ ਪਕੌੜੇ ਖਾ ਲਾਂਗੇ, ਤੂੰ ਰੇਟ ਦੇ ਫੱਟੇ ਚੱਕ ਦੇ। ਕਹਿੰਦੀ ਕੋਈ ਗੱਲ ਨਹੀਂ।
ਫਤਿਹ ਨੇ ਇਨਵੀਟੇਸ਼ਨ ਦੇ ਵੀ ਦਿੱਤੀ। ਫਤਿਹ ਦੇ ਹਿੰਦੀ ਵਾਲੇ ਟੀਚਰ ਆਏ ਮੇਰੇ ਕੋਲ, ਕਹਿੰਦੇ ਕਿ ਫਤਿਹ ਨੇ ਮੈਨੂੰ ਇਨਵੀਟੇਸ਼ਨ ਦਿੱਤੀ ਕਿ ਕੱਲ ਸਾਡੀ ਬੁਟੀਕ ਦੀ ਓਪਨਿੰਗ ਹੈ ਤੇ ਤੁਸੀਂ ਜ਼ਰੂਰ ਆਉਣਾ ਆਪਣੀ ਫੈਮਿਲੀ ਨੂੰ ਨਾਲ ਲੈ ਕੇ।
ਕਿਹਨੂੰ?
ਹੈ ਫਤਿਹ, ਕਿਹਾ ਸੀ ਮੈਡਮ ਨੂੰ?
ਅੱਛਾ। ਹੈਲੋ।
ਇਹ ਆਪਣੇ ਵੱਲੋਂ ਹੀ ਓਪਨਿੰਗ ਇਹਨੇ ਵੈਡਨਸਡੇ ਦਾ ਫਿਕਸ ਕੀਤਾ ਕਿ ਵੈਡਨਸਡੇ ਨੂੰ ਓਪਨਿੰਗ ਹੈ।
ਤੇਰੇ ਤੇ ਬੁਟੀਕ ਚ
ਸਿਰ 'ਚ ਮੁਸ਼ਕ, ਤੇਰੇ ਗਰਮ ਪਾਣੀ ਨਾਲ ਹੱਥ ਸਾੜਤਾ ਮੇਰਾ। ਮੈਂ ਹੈਗੀ ਫੋਨ ਤੇ ਹਾਂ, ਇੱਕੋ ਦਮ ਮੈਂ ਸੜਿਆ ਪਿਆ ਆ ਕੇ ਮੇਰੇ ਹੱਥ ਦੇ ਉੱਪਰ ਪਾਣੀ। ਗਾਇਸ, ਜੇ ਤੁਹਾਡਾ ਸਿਰ ਸੁਰ ਧੋਣ ਵਾਲਾ ਹੋਵੇ, ਮੁਸਕਾ ਹੋਵੇ ਤੇ ਪਰਫਿਊਮ ਪਾ ਲਿਆ ਕਰੋ ਸਿਰ 'ਚ। ਅਮਨ, ਇੱਕ ਦਿਨ ਹੀ ਕਮਰਾ ਸਾਫ਼ ਕਰਨਾ ਸੀ ਬਸ।
ਬਸ
ਹੂੰ ਬਸ। ਅੱਜ ਗਾਇਸ ਆਪਾਂ ਨੇ ਸਬਜ਼ੀ, ਅੱਜ ਸਬਜ਼ੀ ਆਪਾਂ ਅਮਨ ਕੋਲੋਂ ਬਣਵਾਈ ਆ।
ਅੱਜ ਘਰੇ ਨਹੀਂ ਵੜੇ, ਅੱਜ ਬੁਟੀਕ 'ਚ ਰਹੇ ਸਾਰਾ ਦਿਨ।
ਆਟਾ ਗੁੰਨਤਾ, ਭਾਂਡੇ ਆਪਾਂ ਮਾਂਜ ਤੇ, ਰੋਟੀਆਂ ਅਜੇ ਠਹਿਰ ਕੇ ਲਾਵਾਂਗੇ।
ਉਹ ਸਬਜ਼ੀ ਦੇ ਕੇ ਤੇ ਪਨੀਰ ਪਾ ਦੀ ਨਾ।
ਅਜੇ ਰੋਟੀਆਂ ਤਾਂ ਸੁੱਟੀ, ਪਨੀਰ ਮੈਂ ਹੀ ਪਾਣਾ, ਇਟ ਮੀਨ ਸਬਜ਼ੀ ਮੈਂ ਹੀ ਬਣਾਈ ਆ।
ਔਰ ਤੜਕਾ ਤੂੰ ਲਾਣਾ।
ਜਿਹੜੀ ਅਮਨ ਇੱਕ ਰੀਲ ਆਈ, ਕਹਿੰਦੀ ਉਹ ਬੱਚੇ ਦੇ ਕਹਿੰਦੇ ਪਨੀਰ ਬਣਾ ਦਿਓ ਆਪਣੇ ਘਰ ਵਾਲੇ ਨੂੰ। ਵਧੀਆ ਜੀ, ਕੀ ਕਰ ਰਹੇ ਹੋ? ਕਹਿੰਦਾ काम कर रहा हूँ दफ्तर में, पनीर बना रही हूँ, बेटुआ कह रहा था पनीर खाना। ਫਿਰ ਪਾਪ ਦੀ ਭੂਆ ਨੂੰ ਫੋਨ ਕਰਦੀ, ਭੂਆ ਨੂੰ, ਭੂਆ ਪਨੀਰ ਬਣਾ ਰਹੀ ਹੂੰ, ਬੱਚਾ ਕਹਿ ਰਿਹਾ ਥਾ ਪਨੀਰ ਖਾਣਾ। ਜਿੰਨਾਂ ਨੂੰ ਉਹ ਫੋਨ ਕਰਦੀ ਉਹਨਾਂ ਨੂੰ ਉਹ ਸਾਰਾ ਪਨੀਰ ਇੱਕ ਪੀਸ ਚੁੱਕ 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 ਖਤਮ ਖਤਮ ਕਰ ਦਿੰਦੇ ਪਲੇਟ 'ਚ।
ਰੀਲ ਸੁੰਮ ਹੋ ਗਿਆ।
ਹੁਣ ਨਹੀਂ ਵੈਸੇ ਏਦਾਂ, ਪਹਿਲਾਂ ਤਾਂ ਇਦਾਂ ਹੁੰਦਾ ਸੀ ਜਦੋਂ ਪਨੀਰ ਆਉਂਦਾ ਹੁੰਦਾ ਸੀ ਨਾ, ਕੱਚਾ ਹੀ ਪਨੀਰ ਖਾਈ ਜਾਂਦੇ ਹੁੰਦੇ ਸੀਗੇ। ਹੁਣ ਤੇ ਮੰਮੀ ਨੇ ਕਹਿਣਾ, ਕਹਿੰਦੇ ਫਿੱਟੇ ਹੋਏ ਨੇ, ਹੁਣ ਨੀ ਜੀ ਕਰਦਾ ਹੈਗਾ ਖਾਣ ਨੂੰ ਸਾਡਾ। ਗਾਇਸ, ਬਾਹਰੇ ਬਹੁਤ ਗਰਮੀ ਹੈ। ਮੇਰਾ ਇਸ ਟਾਈਮ ਬਾਹਰ ਬਹਿਣ ਨੂੰ ਜੀ ਕਰਦਾ, ਪਰ ਮੈਂ ਬਹਿਣਾ ਨਹੀਂ। ਘਰ ਚ ਇੰਨੀ ਭਾਫ ਇੰਨੀ ਤੇਜ਼ੀ ਨਾਲ ਹੈਗਾ ਕਿ ਟਕ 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 ਦੀ ਆਵਾਜ਼ ਆ ਰਹੀ ਹੈ। ਪਨੀਰ ਢੱਕਿਆ ਵੀ ਨਹੀਂ ਹੈਗਾ, ਅਮਣੀ ਹੈ ਐਂ ਰੱਖ ਗਈ ਆ। ਹਾਏ ਹਾਏ, ਮੈਂ ਆਟਾ ਵੀ ਨਹੀਂ ਢੱਕਿਆ ਹੈਗਾ। ਮੈਨੂੰ ਟੈਲੀਫੋਨ ਆ ਗਏ ਸੀਗੇ, ਵਿੱਚ ਹੀ ਬਲਿੰਦਰ ਦਾ, ਵਿੱਚ ਹੀ ਅਮਰਤ ਦਾ। ਅਮਰਤ ਨਾਲ ਮੈਂ ਅਜੇ ਗੱਲ ਕਰਨੀ ਹੈ। ਮੈਂ ਬਲਿੰਦਰ ਨਾਲ ਹੀ ਅੱਜ ਲੰਬੀਆਂ ਪੀਂਘਾਂ ਪਾ ਕੇ ਬਹਿ ਗਈ ਹਾਂ। ਤੇ ਬੱਚੇ ਦੋ ਦਿਨ ਗਾਇਸ ਰੈਸਟ ਕਰਨਗੇ, ਸਾਨੂੰ ਇੱਕ ਦਿਨ ਦੀ ਤਾਂ ਹੈਗੀ ਹੈ ਸੱਚ, ਹਾਂ ਛੁੱਟੀ। ਤੇ ਇੱਧਰ ਅਮਨ ਹੋਰੀ ਚੱਲੇ ਨੇ ਬਾਜ਼ਾਰ, ਰਾਤੀ ਗਏ ਸੀਗੇ ਅਸੀਂ ਲੇਟ।
ਦੋ ਛੁੱਟੀ ਹੋਈ।
ਹੁਣ ਤੂੰ ਕਿਹੜੇ ਟਾਈਮ ਦੇ ਕੱਪੜੇ ਧੋਣ ਬਹਿ ਗਈ ਐ?
ਤੂੰ ਨਹੀਂ ਬੈਠੀ, ਥੋੜੇ ਜਿਹੇ ਪਏ ਨੇ ਵਿੱਚੋਂ ਕੱਢਦਾ।
ਅੱਛਾ, ਤੇ ਇਧਰ ਮੰਮੀ ਧੁੱਪ ਸੇਕਣ ਦੀ ਹੈ।
ਮੰਮੀ ਆਕੜ ਗਈ।
ਮੰਮੀ ਗੁੱਸੇ ਚ ਅਮਨ ਹੁਣ ਪੂਰੀ।
ਪ੍ਰੀਤਾ ਗੁੱਸੇ 'ਚ ਆ?
ਰੋ ਬਣਾ ਬਣਾ ਗਗਨ ਨਾ ਬਣਾ ਦੀ ਵੀਡੀਓ ਕਰ।
ਇਹਦੇ 'ਚ ਰੋਣ ਵਾਲੀ ਕਿਹੜੀ ਗੱਲ ਹੈ? ਮੰਮੀ ਦੀ ਮੰਮੀ ਦੀ ਇੱਕ ਸਹੇਲੀ ਕਹਿੰਦੀ ਕਿ ਮੈਂ ਮਤਲਬ ਕਹਿਣਾ ਉਹਦੀਆਂ ਕੁੜੀਆਂ ਨੂੰ ਵੀ ਤੁਸੀਂ ਤੰਗ ਬੜਾ ਕਰਦੀਆਂ ਆਪਣੀ ਮੰਮੀ ਨੂੰ।
ਰੋਣਾ ਤਾਂ ਜਾਂ ਬੜਾ ਬੁੱਲਾਂ ਤੇ ਧਰਿਆ ਡੈਡੀ ਦਾ ਭੈਣਾ। ਹੋਰ ਆਂਟੀ ਵਿਚਾਰੀ ਦਾ ਪਤਾ ਨਹੀਂ ਧੋਖਾ ਹੀ ਦੇ ਗਈ।
ਪਰ ਉਹ ਆਂਟੀ ਵਿਚਾਰੀ ਤਾਂ ਸੱਚੀ, ਇਹਨਾਂ ਨੂੰ ਤਾਂ ਸ਼ਾਇਦ ਤੁਹਾਨੂੰ ਤਾਂ ਸਭ ਨੂੰ ਪਤਾ ਹੀ ਹੋਣਾ ਹਨਾ ਉਹ ਆਂਟੀ ਦਾ। ਅਸੀਂ ਜਦੋਂ ਪਿੰਡ ਗਏ ਸੀ ਨਾ, ਉਦੋਂ ਵੀਡੀਓ ਬਣਾਈ ਸੀਗੀ। ਬਲਜੀਤ ਆਂਟੀ ਹੈ, ਬਲਜੀਤ ਹੈ ਉਹਨਾਂ ਦਾ ਨਾਮ।
ਇੱਕ ਦੋ ਵੀਡੀਓ ਤੇ ਹੈ ਵੀ ਆਂਟੀ।
ਇੱਕ ਦੋ ਵੀਡੀਓ 'ਚ ਹੈਗੇ ਤੁਸੀਂ, ਜਿੱਥੇ ਕਹਿੰਦੇ ਸੀ ਨਾ ਵੀ ਆਹ ਆਂਟੀ ਨੇ ਬੜੀ ਰੌਣਕ ਲਾਈ ਹੈ ਨਾ, ਮੰਮੀ ਦੀ ਆਹ ਸਹੇਲੀ ਨੇ ਬੜੀ ਰੌਣਕ ਲਾਈ ਹੈ। ਤੇ ਉਹਨਾਂ ਆਂਟੀ ਦੀ ਅਸੀਂ ਗੱਲ ਕਰਦੇ ਆਂ। ਉਹ ਆਂਟੀ ਨੂੰ ਪਤਾ ਨਹੀਂ ਮਤਲਬ ਕੀ ਹੋਇਆ ਕੀ ਨਹੀਂ, ਪਹਿਲਾਂ ਕਹਿੰਦੇ ਕਿ ਬਿਮਾਰ ਸੀਗੇ ਤੇ ਇੰਜੈਕਸ਼ਨ ਵਗੈਰਾ ਲਗਵਾਇਆ, ਪਤਾ ਨਹੀਂ ਇੰਜੈਕਸ਼ਨ ਰਿਐਕਸ਼ਨ ਕਰ ਗਿਆ ਜਾਂ ਉਹਨਾਂ ਨੂੰ ਅਟੈਕ ਵਾਂਗਰ ਹੋਇਆ ਤੇ ਉਹਨਾਂ ਦੀ ਨਾ ਡੈਥ ਹੋ ਗਈ। ਅਸੀਂ ਨਾ ਉਹ ਚੀਜ਼ ਸਾਨੂੰ ਪਤਾ ਲੱਗੀ, ਮਤਲਬ ਇੱਕਦਮ ਪਿੰਡੋਂ ਫੋਨ ਆਇਆ ਤੇ ਉਹ ਚੀਜ਼ ਸੁਣ ਕੇ ਸਾਨੂੰ ਬੜਾ ਮਤਲਬ ਯਕੀਨ ਹੀ ਨਹੀਂ ਹੋਇਆ ਹੈਗਾ ਵੀ ਇਦਾਂ ਹੋ ਸਕਦਾ, ਕਿਉਂਕਿ ਆਂਟੀ ਬੜੀ ਹਿੰਮਤ ਵਾਲੇ ਤੇ ਬੜੇ ਰੌਣਕੀ ਤੇ ਹਮੇਸ਼ਾ ਖੁਸ਼ ਰਹਿੰਦੇ ਹੁੰਦੇ ਸੀਗੇ। ਉਹ ਮੰਮੀ ਦੇ ਪੱਕੇ ਬੈਸਟ ਫਰੈਂਡ ਸੀਗੇ। ਮੰਮੀ ਕੋਲੇ ਹਮੇਸ਼ਾ ਉਹਨਾਂ ਨੇ, ਜਿੱਦਾਂ ਹੁਣ ਉਦੋਂ ਅਸੀਂ ਪਿੰਡ ਗਏ ਜਦੋਂ ਮੰਮੀ ਬਿਮਾਰ ਸੀਗੇ, ਤੇ ਮੰਮੀ ਕੋਲੇ ਉਹਨਾਂ ਨੇ ਆ ਜਾਣਾ, ਕਿੰਨਾ ਕਿੰਨਾ ਟਾਈਮ ਬੈਠੇ ਰਹਿਣਾ, ਗੱਲਾਂ ਕਰੀ ਜਾਣੀਆਂ ਹਨਾ, ਸਲਾਈਆਂ ਬੁਣਦੇ ਹੋਣਾ ਤੇ ਬੁਣਦੇ ਬੁਣਦੇ ਆ ਜਾਣਾ ਤੇ ਬੜੀਆਂ ਸੋਹਣੀਆਂ ਗੱਲਾਂ ਕਰਦੇ ਹੁੰਦੇ ਸੀ। ਜੇ ਤੁਹਾਨੂੰ ਯਾਦ ਹੈ ਨਾ, ਤੇ ਚੌਧਰੀ ਵਾਲ ਜਦੋਂ ਅਸੀਂ ਗਏ ਸੀਗੇ ਉਦੋਂ ਪਾਈ ਸੀਗੀ ਵੀਡੀਓ ਅਸੀਂ, ਤੇ ਉਹਦੇ ਵਿੱਚ ਉਹ ਆਂਟੀ ਬਹੁਤ ਗੱਲਾਂ ਕਰਨ ਦੇ, ਬਹੁਤ ਹੱਸਦੇ ਪਏ ਸੀ। ਮੈਂ ਗੱਲ ਕਰਦੀ ਹਾਂ, ਗੁਰਦੁਆਰਾ ਸਾਹਿਬ ਦੇ ਕੋਲ ਹੈ ਉਹਨਾਂ ਦਾ ਘਰ। ਤੇ ਉਹ ਚੀਜ਼ ਦੇਖ ਕੇ ਨਾ ਬੜਾ ਸੱਚੀ ਹੁਣ ਤੱਕ ਵੀ ਐਂ ਹੁੰਦਾ ਕਿ ਇੱਕ ਉਹਨਾਂ ਦਾ ਬੇਟਾ ਬਾਹਰ ਹੈ ਤੇ ਉਹ ਤੇ ਆ ਨਹੀਂ ਸਕਦਾ, ਤੇ ਕਿੰਨਾ ਵੱਡਾ ਦੁੱਖ ਹੈ ਇਹ, ਕਿਉਂਕਿ ਅਸੀਂ ਸਮਝ ਸਕਦੇ ਹਾਂ ਜਦੋਂ ਸਾਡੇ ਮੰਮੀ ਬਿਮਾਰ ਸੀਗੇ ਹਨਾ, ਵੀ ਅੰਮ੍ਰਿਤ ਉੱਥੇ ਸੀਗੇ, ਸਾਨੂੰ ਵੀ ਉਸ ਟਾਈਮ ਬੜਾ ਐਂ ਹੁੰਦਾ ਸੀਗਾ ਕਿ ਅੰਮ੍ਰਿਤ ਇੰਨੀ ਦੂਰ ਬੈਠਾ ਹਨਾ, ਆ ਜਾਵੇ ਮੰਮੀ ਨੂੰ ਮਿਲੇ ਆ ਕੇ। ਤੇ ਉਹ ਵੀ ਹੁਣ ਬੱਚਾ ਉੱਥੇ ਹੈ, ਪਿੱਛੋਂ ਇਦਾਂ ਹੋ ਗਿਆ। ਇੱਕ ਤਾਂ ਹੁੰਦਾ ਕਿ ਬੰਦਾ ਬਿਮਾਰ ਏ ਤੇ ਉਹ ਕਿਤੇ ਨਾ ਕਿਤੇ ਰੱਬ ਜਿਹੜਾ ਦਿਲ ਹੈਗਾ ਉਹ ਖਿਲਾਰ ਦਿੰਦਾ ਹੈ ਹਨਾ ਬੰਦੇ ਨੂੰ। ਐਂ ਹੁੰਦਾ ਕਿ ਬਹੁਤ ਟਾਈਮ ਦਾ ਬੰਦੇ ਦਾ ਆਪਣਾ ਵੀ ਮਨ ਥੋੜਾ ਜਿਹਾ ਖੜ ਜਾਂਦਾ, ਪਰ ਉਹ ਬਿਲਕੁਲ ਐਂ ਠੀਕ, ਕੋਈ ਇਦਾਂ ਦੀ ਗੱਲ ਨਹੀਂ ਹੈਗੀ ਸੀਗੀ। ਇੱਕਦਮ ਹੀ ਉਹਨਾਂ ਨੂੰ ਅਟੈਕ ਵਾਂਗ ਆਇਆ। ਸਾਨੂੰ ਪਿੰਡੋਂ ਜਿਹੜੇ ਸਾਡੇ ਨਾਲ ਦੀਦੀ ਉੱਥੇ ਹੈਲਪ ਕਰਾਉਂਦੇ ਜੋਤੀ, ਤੇ ਉਹਨਾਂ ਦਾ ਫੋਨ ਆਇਆ ਸਾਨੂੰ, ਤੇ ਉਹਨਾਂ ਨੇ ਜਦੋਂ ਇੱਕਦਮ ਇਦਾਂ ਦੱਸਿਆ ਵੀ ਆਂਟੀ ਇਦਾਂ ਹੋਇਆ, ਉਹ ਅਚਾਨਕ ਫੋਨ ਵੀ ਮੰਮੀ ਨੇ ਚੱਕਿਆ। ਤੇ ਜਦੋਂ ਉਹਨਾਂ ਨੇ ਇਦਾਂ ਇੱਕਦਮ ਦੱਸਿਆ ਨਾ, ਤੇ ਇੱਕਦਮ ਸੱਚੀ ਸੁਣ ਕੇ ਇੰਨਾ ਸ਼ੌਕ ਲੱਗਿਆ ਵੀ ਇਦਾਂ ਤੇ ਹੋ ਹੀ ਨਹੀਂ ਸਕਦਾ ਹੈਗਾ ਕਿ ਉਹ ਇਹ ਬੰਦਾ ਇੰਨਾ ਹਨਾ ਉਹ ਹਿੰਮਤੀ। ਬਾਕੀ ਤਾਂ ਪਰਮਾਤਮਾ ਹੈ, ਅਸੀਂ ਹੋਣੀ ਨੂੰ ਟਾਲ ਨਹੀਂ ਸਕਦੇ, ਪਰ ਸੱਚੀ ਉਸ ਚੀਜ਼ ਦਾ ਯਕੀਨ ਨਹੀਂ ਆਉਂਦਾ ਹੈਗਾ ਵੀ ਉਹਨਾਂ ਦੇ ਨਾਲ ਇਦਾਂ ਹੋ ਸਕਦਾ। ਉਹ ਆਂਟੀ ਮਤਲਬ ਇਦਾਂ ਸੀ ਨਾ, ਐ ਲਾ ਲਓ ਵੀ ਪੂਰੇ ਘਰ ਦੀ ਜ਼ਿੰਮੇਵਾਰੀ ਉਹਨਾਂ ਨੇ ਆਪਣੇ ਬੱਚਿਆਂ ਨੂੰ, ਆਪਣੀ ਨੂੰਹ ਨੂੰ ਇੰਨੇ ਪਿਆਰ ਨਾਲ ਰੱਖਦੇ ਸੀਗੇ, ਸਾਰਾ ਉਹਨਾਂ ਨੇ ਘਰ ਐਨ ਵਧੀਆ ਤਰੀਕੇ ਦੇ ਨਾਲ ਬੜਾ ਸਾਂਭਿਆ ਹੋਇਆ ਸੀਗਾ। ਤੇ ਹੁਣ ਚਲੋ ਪਿੱਛੋਂ ਵੀ ਚੱਲੀ ਜਾਂਦੀਆਂ ਸਾਰੀਆਂ ਚੀਜ਼ਾਂ, ਹੋਈ ਜਾਂਦੀਆਂ ਨੇ ਹਨਾ, ਪਰ ਇੱਕ ਐ ਹੁੰਦਾ ਸੀਗਾ ਕਿ ਜਿਹੜੇ ਹਿਸਾਬ ਦੇ ਨਾਲ ਉਹਨਾਂ ਨੇ ਹਨਾ ਆਪਣੇ ਬੱਚਿਆਂ ਨੂੰ ਰੱਖਿਆ ਸੀਗਾ, ਆਪਣੀ ਨੂੰਹ ਨੂੰ ਰੱਖਿਆ ਸੀਗਾ, ਵੀ ਸਾਰਿਆਂ ਨੂੰ ਮਤਲਬ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਹੀ ਧੱਕਾ ਲੱਗਾ ਸੱਚੀ ਉਸ ਚੀਜ਼ ਦਾ ਸੁਣ ਕੇ। ਤਾਂ ਸਾਨੂੰ ਵੀ ਅਜੇ ਤੱਕ, ਮੈਂ ਅੰਮ੍ਰਿਤ ਨੂੰ ਜਦੋਂ ਕਾਲ ਕੀਤੀ ਤੇ ਅੰਮ੍ਰਿਤ ਵੀ ਇੱਕਦਮ ਸੁਣ ਕੇ ਮਤਲਬ ਇੱਕਦਮ ਐਨ ਸ਼ੌਕ ਹੋ ਗਿਆ। ਤੇ ਉਹਨਾਂ ਦਾ ਜਿਹੜਾ ਬੇਟਾ ਬਾਹਰ, ਉਹਦਾ ਨਾਮ ਵੀ ਅੰਮ੍ਰਿਤ ਹੀ ਹੈ।
ਛੋਟਾ ਬੇਟਾ ਉਹਨਾਂ ਦਾ ਬਾਹਰ ਹੈ, ਵੱਡਾ ਬੇਟਾ ਤੁਹਾਨੂੰ ਜੇ ਅਗਰ ਤੁਹਾਨੂੰ ਯਾਦ ਹੋਊਗਾ, ਪਤਾ ਨਹੀਂ ਸਾਰਿਆਂ ਨੂੰ, ਇੱਕ ਬੇਟਾ ਉਹਨਾਂ ਦਾ ਇੱਥੇ ਹੀ ਹੈ, ਵਿਆਹਿਆ ਹੋਇਆ, ਉਹ ਬੇਟੀ ਹੈ ਉਹਦੇ ਕੋਲ ਇੱਕ। ਤੇ ਪਰ ਉਹ ਆਂਟੀ ਹਨਾ, ਉਹਨਾਂ ਦੀ ਕੱਲ੍ਹ ਬੇਟੀ ਦਾ ਵੀ ਫੋਨ ਆਇਆ ਵੀ ਆਂਟੀ ਤੁਹਾਡੀ ਸਹੇਲੀ ਹੈ ਨਾ ਤੁਹਾਨੂੰ ਛੱਡ ਕੇ ਚਲੀ ਗਈ। ਤੇ ਬੜਾ ਮਤਲਬ ਦੁੱਖ ਜਿਹਾ ਲੱਗਿਆ ਕਿ ਯਾਰ ਪਰਮਾਤਮਾ ਦੇ ਘਰ ਦਾ ਕੋਈ ਪਤਾ ਨਹੀਂ। ਤਾਂ ਹੀ ਕਹੀਦਾ ਕਿ ਆਪਾਂ ਇੱਕ ਦੂਜੇ ਦੇ ਨਾਲ ਉੱਨੀ ਇੱਕੀ ਕਰਦੇ ਹਾਂ, ਵੱਧ ਘੱਟ ਬੋਲਦੇ ਹਾਂ ਕਿਸੇ ਵੇਲੇ ਹਨਾ, ਮੂੰਹ ਬਣਾਉਂਦੇ ਹਾਂ, ਇਹ ਉਹ ਵਾਹਿਗੁਰੂ ਦੇ ਘਰ ਦਾ ਕੋਈ ਪਤਾ ਨਹੀਂ, ਟਾਈਮ ਦਾ ਕੋਈ ਪਤਾ ਨਹੀਂ ਕਿਹੜੀ ਘੜੀ ਕੀ ਹੋ ਜਾਣਾ। ਇਹ ਗੁੱਸੇ ਗਿਲੇ ਰੋਸੇ ਸਾਰਾ ਕੁਛ ਇਹ ਇੱਥੇ ਹੀ ਰਹਿ ਜਾਣਾ ਹੈ ਹਨਾ। ਆਪਾਂ ਇੱਥੇ ਮੈਂ ਮੈਂ ਕਰਦੇ ਮਰ ਚੱਲੇ ਹਾਂ, ਇੱਕ ਦੂਜੇ ਨੂੰ ਗੱਲਾਂ ਕਰਦੇ ਮਰ ਚੱਲੇ ਹਾਂ, ਤੇ ਉਹ ਪਤਾ ਹੀ ਨਹੀਂ ਹੈਗਾ ਪਰਮਾਤਮਾ ਅੱਜ ਕੱਲ੍ਹ ਇੱਕ ਮਿੰਟ ਦਾ ਪਤਾ ਨਹੀਂ ਲੱਗਦਾ ਹੈਗਾ ਵੀ ਹੁਣ ਇਹ ਇੱਕ ਮਿੰਟ ਦੇ ਵਿੱਚ ਕੀ ਹੋ ਜਾਣਾ ਆ। ਸਾਨੂੰ ਉਹ ਚੀਜ਼ ਦਾ ਹੀ ਨਹੀਂ ਅਜੇ ਤੱਕ ਯਕੀਨ ਆਉਣ ਡਿਆ ਵੀ ਇੱਦਾਂ ਹੋ ਸਕਦਾ ਹੈ। ਪੂਰੀ ਐਂ ਲਾ ਲਓ ਵੀ ਜਿੱਦਾਂ ਨਾ ਗਲੀਆਂ ਹੀ ਸੁੰਨੀਆਂ ਹੋਈਆਂ ਪਈਆਂ ਉਹਨਾਂ ਬਿਨਾਂ। ਇੰਨੀ ਰੌਣਕ, ਇੰਨੀ ਰੌਣਕ ਲਾਉਂਦੇ ਹੁੰਦੇ ਸੀਗੇ ਨਾ ਉਹ ਆਂਟੀ, ਐਨ ਚੌਵੀ ਘੰਟੇ ਖੁਸ਼, ਕਦੀ ਉਹਨਾਂ ਨੇ ਉਦਾਸ ਨਾ ਹੋਣਾ। ਮੰਮੀ ਨੂੰ ਇੰਨੀ ਹਿੰਮਤ ਦਿੰਦੇ ਹੁੰਦੇ ਸੀਗੇ ਉਹ, ਜਦੋਂ ਮੰਮੀ ਬਿਮਾਰ ਹੋਏ ਸੀਗੇ। ਤੇ ਇੱਦਾਂ ਉਹਨਾਂ ਦੇ ਹੋਣ ਤੋਂ ਥੋੜ੍ਹੇ ਦਿਨ ਪਹਿਲਾਂ ਹੀ ਨਾ ਉਹ ਜੋਤੀ ਸਾਨੂੰ ਕਹਿੰਦੀ ਵੀ ਮੈਨੂੰ ਆਂਟੀ ਮਿਲੇ ਸੀਗੇ, ਮੈਨੂੰ ਕਹਿੰਦੇ ਵੀ ਮੈਂ ਗਗਨ ਦੀਦੀ ਉਹਨਾਂ ਨੂੰ ਫੋਨ ਕਰਨਾ ਏ, ਵੀ ਤੁਸੀਂ ਮਤਲਬ ਮਜ਼ਾਕ ਕਰਦੇ ਸੀਗੇ ਵੀ ਤੁਸੀਂ ਮੰਮੀ ਨੂੰ ਤੰਗ ਬੜਾ ਕਰਦੇ ਹੋ, ਮੈਂ ਇਹਨੂੰ ਫੋਨ ਕਰਨਾ, ਤੁਸੀਂ ਮੇਰੀ ਸਹੇਲੀ ਨੂੰ ਤੰਗ ਨਾ ਕਰਿਆ ਕਰੋ। ਤੇ ਹੁਣ ਜਦੋਂ ਇੱਦਾਂ ਪਿੱਛੋਂ ਅਸੀਂ ਕੱਲ੍ਹ ਪਰਸੋਂ ਉਹਨਾਂ ਦੀ ਵੀਡੀਓ ਕੱਢ ਕੇ ਦੇਖੀ ਤੇ ਬੜਾ ਦੁੱਖ ਲੱਗਿਆ ਵੀ ਯਾਦਾਂ ਰਹਿ ਜਾਂਦੀਆਂ ਹਨਾ, ਦੇਖ ਲਓ। ਤੇ ਉਹ ਮਿੰਟ 'ਚ ਹੀ ਪਰਮਾਤਮਾ ਬਸ ਬਹਾਨਾ ਬਣਾਇਆ ਤੇ ਲੈ ਗਿਆ। ਲਓ ਮੰਮੀ ਮੇਰੇ ਨਾਲ ਆ ਗਈ ਹੈ ਤੇ ਮੈਂ ਮੰਮੀ ਆਂਟੀ ਬਾਰੇ ਗੱਲ ਕਰਦੀ ਪਈ ਹਾਂ ਵੀ ਉਹ ਆਂਟੀ ਦਾ ਸੱਚੀ ਸੱਚੀ ਧੋਖਾ ਦੇ ਗਈ, ਬੜਾ ਸੁਣ ਕੇ ਧੱਕਾ ਲੱਗਿਆ ਸੀਗਾ ਮੰਮੀ ਨੂੰ ਵੀ ਸੁਣ ਕੇ।
ਇਹਨਾਂ ਦੇ ਨੂੰਹਾਂ ਨਹੀਂ ਕਰ ਆਂਟੀ ਤੇ ਧੋਖਾ ਦੇ ਗਈ ਮੈਨੂੰ।
ਉਹ ਪਤਾ ਨਹੀਂ ਉਦੋਂ ਨਾ ਕੀ ਹੋਇਆ, ਰੱਬ ਵੱਲੋਂ ਫੋਨ ਆਇਆ ਤੇ ਮੰਮੀ ਕਹਿੰਦੇ ਵੀ ਅਮਨ ਤੇਰੇ ਫੋਨ ਤੇ ਫੋਨ ਆ ਰਿਹਾ ਵੀ ਚੁੱਕ ਲੈ। ਅਮਨ ਕਹਿੰਦੀ ਮੰਮੀ ਚੁੱਕ ਲਓ, ਕੋਈ ਗੱਲ ਨਹੀਂ, ਤੁਸੀਂ ਵੀ ਜਿੱਦਾਂ ਹੋਇਆ ਮੈਨੂੰ ਤੁਸੀਂ ਦੱਸ ਦਿਓ।
ਮੇਰੇ ਕੋਲ ਆਉਂਦੀ ਰਹਿੰਦੀ ਸੀ, ਕਦੀ ਆਹ ਗੱਲ, ਰਾਤ ਆ ਜਾਣਾ,
ਤੇ ਹੁਣ ਅਸੀਂ ਜਾ ਨਹੀਂ ਸਕੇ ਹੈਗੇ ਕਿਉਂਕਿ ਇੱਧਰ ਤੁਹਾਨੂੰ ਪਤਾ ਸੀਗਾ, ਉੱਧਰ ਮੰਮੀ ਦਾ ਵੀ ਸਾਨੂੰ ਡਰ ਲੱਗਦਾ ਹਨਾ ਵੀ ਫਿਰ ਮੰਮੀ ਵੀ ਬਿਮਾਰ ਰਹਿੰਦੇ ਨੇ। ਪਰ ਅਸੀਂ ਇੱਧਰੋਂ ਥੋੜ੍ਹਾ ਜਿਹਾ ਵਿਹਲੇ ਹੋ ਜਾਈਏ ਫਿਰ ਅਸੀਂ ਉੱਧਰ ਜ਼ਰੂਰ ਗੇੜਾ ਲਾਵਾਂਗੇ। ਤੇ ਪਰ ਕੀ ਕਰੀਏ, ਪਰਮਾਤਮਾ ਪਰਿਵਾਰ ਨੂੰ ਵੀ ਹੌਸਲਾ ਦੇਵੇ ਹਨਾ, ਕੀ ਕਰ ਸਕਦੇ ਹਾਂ ਆਪਾਂ ਇਸ ਚੀਜ਼ ਤੇ। ਪਰ ਇਹ ਸੱਚੀ ਦੁੱਖ ਨਾ, ਇੱਕ ਬੰਦਾ ਬਿਮਾਰ ਜਿਹੜਾ ਜਾਂਦਾ ਬੰਦੇ ਦਾ ਮਨ ਖੜਾ ਲੈਂਦਾ ਪਰਮਾਤਮਾ ਆਪਣਾ, ਪਰ ਜਿਹੜਾ ਬੰਦਾ ਇੱਦਾਂ ਚਲਾ ਜਾਂਦਾ ਨਾ ਚਾਣ ਚੱਕੇ।
ਭੱਜ ਕੇ ਆ ਜਾਣਾ, ਆਖਣਾ ਤੂੰ ਕੱਲੀ ਨਾ ਮੇਰੇ ਕੋਲ ਆ ਜਾ ਕਰ, ਤੂੰ ਟਾਈਮ ਪਾਸ ਕਰ ਲਿਆ।
ਮੰਮੀ ਨੇ ਮੈਂ ਕਹਿੰਦੀ ਕਿ ਜਦੋਂ ਜਾਣਾ ਨਾ ਰੋਟੀ ਤੋਂ ਬਿਨਾਂ ਨਾ ਭੇਜਣਾ। ਪਰਮਜੀਤ ਕੀ ਖਾਣਾ ਈ, ਪਰਮਜੀਤ ਤੂੰ ਕੀ ਖਾਣਾ, ਮੈਂ ਤੈਨੂੰ ਮੱਕੀ ਦੀ ਰੋਟੀ ਖਾਣੀ ਮੱਕੀ ਦੀ ਲਾ ਦੇਣੀ ਆ, ਦਹੀਂ ਖਾਣਾ ਈ ਮੈਂ ਤੈਨੂੰ ਦਹੀਂ ਦੇ ਦੇਣੀ, ਫਲਾਣੀ ਚੀਜ਼ ਖਾਣੀ ਫਲਾਣੀ ਦੇ ਦੇਣੀ ਆ, ਤੂੰ ਠੀਕ ਹੋ ਜਾਣਾ, ਤੂੰ ਤਗੜੀ ਹੋ ਜਾਣਾ, ਤੂੰ ਐਂ ਹੋ ਜਾਣਾ ਹਨਾ। ਤੇ ਦੂਜਿਆਂ ਨੂੰ ਹੌਸਲਾ ਦੇਣ ਵਾਲਾ ਬੰਦਾ ਅੱਜ ਦੇਖੋ ਪਤਾ ਨਹੀਂ ਲੱਗਿਆ ਹੈਗਾ ਮਿੰਟਾਂ 'ਚ ਹੀ। ਤੇ ਮੰਮੀ ਉਦਣ ਦੇ ਬੜੇ ਉਹ ਨੇ, ਅਸੀਂ ਤਾਂ ਮੰਮੀ ਨੂੰ ਐਂ ਕਹਿ ਰਹੇ ਵੀ ਚਲੋ ਤੁਸੀਂ ਨਾ ਟੈਨਸ਼ਨ ਲਓ ਹਨਾ, ਵੀ ਤੁਸੀਂ ਵੀ ਟੈਨਸ਼ਨ ਲੈ ਲੈ ਕੇ ਬਿਮਾਰ ਹੋਵੋਗੇ, ਪਰ ਕੀ ਕਰੀਏ ਵਾਹਿਗੁਰੂ ਅੱਗੇ ਸਾਡਾ ਜ਼ੋਰ ਨਹੀਂ ਹੈਗਾ। ਜੀ ਰਿੱਝਣ ਦੀ, ਪਰ ਮੈਂ ਸੋਚਣ ਦੀ ਵੀ ਮੈਂ ਇੱਕ ਵਾਰੀ ਝਾੜੂ ਜਿਹਾ ਲਾਵਾਂ, ਬੱਚਿਆਂ ਦੇ ਨਾ ਜਾਣ ਕਰਕੇ ਮੈਨੂੰ ਥੋੜਾ ਜਿਹਾ ਸਵੇਰੇ ਰਿਲੈਕਸ ਹੈ। ਮੰਮੀ ਮੈਨੂੰ ਤੇ ਐਂ ਲੱਗਣ ਡਿਆ ਜਿਵੇਂ ਤਰੀ ਸੰਘਣੀ ਹੈ, ਤਰੀ ਸੰਘਣੀ ਲੱਗਣ ਦੀ, ਪਨੀਰ ਪਾ ਕੇ ਹੋਰ ਸੰਘਣੀ ਹੋ ਜਾਣੀ ਹੈ।
ਹੈਂ?
ਨਹੀਂ ਨਾ ਜ਼ਿਆਦਾ ਕਦੇ।
ਨਹੀਂ, ਆਹ ਦੇਖ, ਕਿਉਂਕਿ ਪਨੀਰ ਵੀ ਪੈਣਾ ਅਜੇ। ਆਹ ਵੀ ਤੁਸੀਂ ਭਲਾ ਕੜਛੀ ਮਾਰ ਕੇ ਦੇਖੋ, ਲੱਗਣ ਨਹੀਂ ਦਿਆ?
ਨਹੀਂ, ਉਦਾਂ ਹੀ ਲੱਗਦਾ ਹਜੇ ਹਜੇ ਤੇ ਰਿਕਲ ਨਹੀਂ ਆਈ।
ਨਹੀਂ। ਲੋ ਗਾਇਸ, ਅੱਜ ਤੜਕਾ ਲਾਤਾ ਅਮਨ ਨੇ ਤੇ ਮੈਂ ਭਾਂਡੇ ਮਾਂਜ ਲਏ, ਕਿਉਂਕਿ ਭਾਂਡੇ ਬਹੁਤ ਪਏ ਸੀ ਅੱਜ।
ਜਦੋਂ ਨਿਕਲ ਜਾਂਦੀ ਫਿਰ ਵੇਖਾਂਗੇ
ਅਮਨ ਹੁਰੀ ਸਵੇਰ ਦੇ ਬੁਟੀਕ 'ਚ ਸੀਗੇ ਤੇ ਬੁਟੀਕ ਦੀ ਸੈਟਿੰਗ ਕੀਤੀ ਤੇ ਘਰ ਦੀ ਇੰਨੀ ਸੋਹਣੀ ਗੱਲ ਕੀਤੀ ਸੀ, ਤੇ ਪਰ ਪਤਾ ਨਹੀਂ ਕਿਉਂ ਸਾਰੇ ਜਾਣੇ ਮੈਨੇਜ ਨਹੀਂ ਕਰਦੇ ਹੈਗੇ ਵੀ ਚੱਲ ਜੇ ਖਲਾ ਆਹ ਚੀਜ਼ ਜਿੱਥੇ ਪਈ ਸੀ ਆਪਾਂ ਉੱਥੇ ਰੱਖ ਦਈਏ ਤੇ ਗੰਦ ਨਹੀਂ ਪੈਂਦਾ ਹੈਗਾ।
ਭਾਂਡੇ ਮਾਂਜ ਸਕੇ ਸਾਰੇ ਤੇ।
ਪਰ ਚਲੋ ਕੋਈ ਗੱਲ ਨਹੀਂ, ਜੀਆਂ ਵਾਲੇ ਘਰਾਂ 'ਚ ਤਾਂ ਫਿਰ ਕਹਿੰਦੇ ਹੁਣ ਇਦਾਂ ਹੁੰਦਾ ਹੀ ਹੁੰਦਾ ਏ।
ਪਰ ਬੈੱਡ ਤੇ ਭਰੇ ਹੀ ਹੁੰਦਾ ਬਸ।
ਤੇ ਮੈਂ ਲਾਨੀ ਆ ਇੱਕ ਵਾਰੀ ਝਾੜੂ ਲਾਨੀ ਆ ਮੋਟਾ ਮੋਟਾ ਜਿਹਾ ਹੋਰ। ਪਹਿਲਾਂ ਮੈਂ ਕੱਪੜੇ ਚੇਂਜ ਕਰ ਲਾਂ। ਅੱਜ ਮੈਂ ਸੂਟ ਪਾ ਲਿਆ ਸੋਨੂ ਦੀਦੀ ਵਾਲਾ ਤੇ ਮੈਨੂੰ ਨਾ ਗਰਮੀ ਜਿਹੀ ਲੱਗੀ ਜਾ ਰਹੀ ਹੈ। ਤੇ ਉਦੋਂ ਬਾਅਦ ਫਿਰ ਆਪਾਂ ਝਾੜੂ ਝੂੜੂ ਲਾਉਂਦੇ ਆ, ਕਿਉਂਕਿ ਰੋਟੀਆਂ ਅਜੇ ਠਹਿਰ ਕੇ ਪਕਾਉਣੀਆਂ ਨੇ। ਅਜੇ ਨਾ ਤਾਂ ਮੈਨੂੰ ਭੁੱਖ ਹੈ ਨਾ ਕਿਸੇ ਹੋਰ ਨੂੰ। ਆਟਾ ਗੁੰਨਿਆ ਪਿਆ, ਸਾਰਾ ਕੁਝ ਆਪਣਾ ਕੀਤਾ ਪਿਆ। ਜਦੋਂ ਜਦੋਂ ਕਹਿਣਗੇ ਉਦੋਂ ਉਦੋਂ ਆਪਾਂ ਰੋਟੀਆਂ ਇਹਨਾਂ ਨੂੰ ਲਾ ਦਾਂਗੇ ਨਾਲ ਦੀ ਨਾਲ, ਤੇ ਉਨੀ ਦੇਰ ਤੱਕ ਥੋੜੀ ਸਫਾਈ ਜਿਹੀ ਕਰ ਲਈਏ, ਦਿਲ ਨੂੰ ਚੈਨ ਜਿਹਾ ਆ ਜਾਊਗਾ। ਤੇ ਸਵੇਰੇ ਮੈਂ ਅਰਾਮ ਨਾਲ ਉੱਠ ਕੇ ਤਿਆਰ ਹੋਊਂਗੀ, ਕਿਉਂਕਿ ਮੈਨੂੰ ਕੋਈ ਕਾਹਲੀ ਨਹੀਂ ਹੋਣੀ ਕਿ ਫਤਿਹ ਸਿੰਘ ਨੂੰ, ਲੱਲੂ ਜੀ ਨੂੰ ਮੇਰੇ ਨੂੰ ਤਿਆਰ ਕਰਨਾ, ਟਿਫਨ ਤਿਆਰ ਕਰਨਾ ਹੈ, ਤਿਆਰ ਕਰਨਾ। ਸਵੇਰੇ ਸਵੇਰੇ ਬੜੀ ਭਾਜੜ ਪਈ ਹੁੰਦੀ ਆ, ਹੈ ਇੱਧਰੋਂ ਉੱਧਰ। ਮੈਂ ਕਹਿੰਦੀ ਕਿ ਇੱਕ ਇੱਕ ਐ ਨਿਕਲਦਾ ਨਾ, ਮੈਂ ਕਹਿੰਦੀ ਕਿ ਟਾਈਮ ਅੱਧਾ ਘੰਟਾ ਅੱਖ ਝਪਕਦਿਆਂ ਲੱਗਦਾ ਕਿ ਹੈਂ ਨਿਕਲ ਵੀ ਗਿਆ ਟਾਈਮ, ਐਨ ਭੱਜਿਆ ਹੀ ਜਾਂਦਾ ਏ। ਤੇ ਹੁਣ ਸੋਨੂ ਦੀਦੀ ਵੀ ਆਏ ਹੋਏ ਸੰਗਰੂਰ, ਅਮਨ ਦੀਦੀ ਵੀ ਆਈ ਹੋਈ ਸੰਗ ਅਮਨ ਦੀਦੀ ਕਹਿੰਦੀ ਆ ਸੰਗਰੂਰ ਆਈ ਹੋਈ, ਅਮਨ ਵੀ ਚਲੀ ਗਈ ਸੁਨਾਮ, ਸੋਨੂ ਦੀਦੀ ਆਈ ਹੋਈ ਸੁਨਾਮ। ਗਾਈਜ਼, ਮੈਂ ਗਲਤ ਬੋਲਤਾ ਕਿ ਸੋਨੂ ਦੀਦੀ ਸੰਗਰੂਰ ਆਈ ਹੋਈ, ਸੋਨੂ ਦੀਦੀ ਸੁਨਾਮ ਆਈ ਹੋਈ ਹੈ, ਅਮਨ ਦੀਦੀ ਵੀ ਸੁਨਾਮ ਚਲੀ ਗਈ ਹੈ। ਹੁਣ ਚਲੋ ਐਂ ਕਿ ਟੈਨਸ਼ਨ ਨਹੀਂ, ਕੰਮ ਸਾਰਾ ਨਿਬੜ ਗਿਆ। ਤੇ ਚਲੋ ਗਾਈਸ, ਆਪਾਂ ਵਲੌਗ ਕਰਦੇ ਹਾਂ ਇੱਥੇ ਹੀ ਐਂਡ। ਤੇ ਆਟੇ ਦਾ ਮੈਨੂੰ ਯਾਦ ਆਇਆ ਕਿ ਆਟਾ ਨਾ ਮੈਂ ਫਰਿੱਜ 'ਚ ਰੱਖਦਾ, ਕਿਉਂਕਿ ਉਹ ਬਾਹਰੇ ਪਿਆ ਪਿਆ ਗਰਮੀ ਹੈ ਤੇ ਗਰਮੀ ਕਰਕੇ ਨਾ ਆਟਾ ਪਤਲਾ ਜਿਹਾ ਹੋ ਜਾਂਦਾ ਹੈ ਉਹ, ਤੇ ਰੋਟੀ ਪੱਕਦੀ ਨਹੀਂ ਹੈਗੀ। ਤੇ ਫਤਿਹ ਸਿੰਘ ਜੀ ਅੱਜ ਸੌਂ ਗਏ, ਥੱਕੇ ਪਏ ਸੀਗੇ, ਬੁਟੀਕ 'ਚ ਲੰਮੇ ਪਿਆ ਸੀ। ਕਹਿੰਦਾ ਮੰਮਾ ਮੈਨੂੰ ਨੀਂਦ ਆ ਰਹੀ ਹੈ। ਪਹਿਲਾਂ ਕਹਿੰਦਾ ਮੰਮਾ ਮੇਰਾ ਢਿੱਡ ਦਰਦ ਕਰਦਾ ਪਿਆ ਹੈ, ਤੇ ਉਦੋਂ ਬਾਅਦ ਬਸ ਉੱਥੇ ਕਹਿੰਦਾ ਮੈਂ ਸੌਣਾ ਸੌਣਾ, ਤੇ ਹੁਣ ਦੁੱਧ ਦੱਧ ਪੀ ਕੇ ਤੇ ਸੌਂ ਗਿਆ। ਮੈਂ ਨਾ ਇਹਨਾਂ ਨੂੰ ਮੈਗੀ ਵਗੈਰਾ ਤਾਂ ਹੀ ਨਹੀਂ ਦਿੰਦੀ ਖਾਣ ਨੂੰ। ਮੈਨੂੰ ਕੁਛ ਨਹੀਂ ਪਤਾ ਲੱਗਿਆ ਕਿ ਕਦੋਂ ਸਕੂਲ ਤੋਂ ਆਉਂਦਿਆਂ ਆਉਂਦਿਆਂ ਇਹਨਾਂ ਨੇ ਪਾਪਾ ਨੂੰ ਭੇਜਤਾ ਮੈਗੀ ਲੈਣ ਵਾਸਤੇ। ਇਹ ਤਾਂ ਜਦੋਂ ਰਾਸ਼ਨ 'ਚ ਵੀ ਮੈਗੀ ਲੈ ਕੇ ਆਉਂਦੇ ਨੇ ਨਾ, ਮੈਂ ਉਦੋਂ ਵੀ ਮਨਾ ਕਰ ਦਿੰਦੀ ਹੁੰਦੀ ਹਾਂ ਇਹਨਾਂ ਨੂੰ ਕਿ ਤੁਸੀਂ ਮੈਗੀ ਮੂਗੀ ਨਾ ਲਿਆਇਆ ਕਰੋ। ਤੇ ਉਹ ਹੁਣ ਖਾ ਪੀ ਕੇ, ਦੁੱਧੂ ਪੀ ਕੇ ਤੇ ਹੁਣ ਸੌਂ ਗਿਆ ਹੈ। ਪੂਰਾ ਖੁਸ਼ ਹੈ ਕਿ ਸਾਡੀ ਦੋ ਦਿਨ ਛੁੱਟੀ ਹੈ। ਮੈਨੂੰ ਵੈਨ 'ਚ ਚੜ੍ਹਦਿਆਂ ਸਾਰੀ, ਮੰਮਾ ਸਾਡੀ ਦੋ ਦਿਨ ਛੁੱਟੀ ਹੈ, ਤੁਹਾਡੀ ਵੀ ਛੁੱਟੀ ਹੈ? ਮੈਂ ਕਿਹਾ ਨਹੀਂ, ਸਾਡੀ ਤਾਂ ਇੱਕ ਦਿਨ ਹੀ ਛੁੱਟੀ ਹੈ, ਸਾਡੀ ਦੋ ਦਿਨ ਛੁੱਟੀ ਨਹੀਂ ਹੈਗੀ। ਉਹ ਵੀ ਸਾਡੇ ਸਕੂਲ ਗੇਮਸ ਹੋਣੀਆਂ ਨੇ ਕੱਲ, ਕਾਫੀ ਟੀਮਸ ਆ ਰਹੀਆਂ ਬਾਹਰੋਂ, that's why ਛੁੱਟੀ ਕਰਤੀ, ਤੇ ਨਹੀਂ ਤਾਂ ਵੈਸੇ ਕੋਈ ਚਾਂਸ ਨਹੀਂ ਸੀ। ਅਸੀਂ ਨਾ ਹੱਸਦੇ ਹੁੰਦੇ ਸੀਗੇ ਸਾਰੇ ਟੀਚਰ ਵੀ ਆਹ ਮਹੀਨੇ ਕੋਈ ਛੁੱਟੀ ਨਹੀਂ ਆਈ, ਆਹ ਮਹੀਨੇ ਕੋਈ ਛੁੱਟੀ ਨਹੀਂ ਆਈ ਹੈਗੀ ਸਾਨੂੰ, ਹਨਾ। ਤੇ ਪਰ ਆਹ ਸਾਨੂੰ ਕੱਲ੍ਹ ਸਰਪ੍ਰਾਈਜ਼ ਛੁੱਟੀ ਮਿਲ ਗਈ। ਠੀਕ ਹੈ, ਅਸੀਂ ਜਾਣਾ ਪਰ ਬੱਚੇ ਨਹੀਂ ਆਉਣੇ। ਅਸੀਂ ਜਿਹੜੇ ਆਪਦੇ ਸਾਡੇ ਕੰਮ ਹੁੰਦੇ ਨੇ ਪੈਂਡਿੰਗ ਵਗੈਰਾ ਪਏ, ਅਸੀਂ ਉਹ ਆਪਦੇ ਸਾਰੇ ਕੰਮ ਖਤਮ ਕਰ ਲਾਂਗੇ। ਤੇ ਚਲੋ ਗਾਇਸ, ਵਲੌਗ ਵੀ ਮੈਂ ਕਰਦੀ ਹਾਂ ਇੱਥੇ ਹੀ ਐਂਡ ਕਰੀਏ ਆਪਾਂ, ਜਿਹੜੇ ਆਪਣੇ ਨਿੱਕੇ ਨਿੱਕੇ ਕੰਮ ਹੋਰ ਪਏ ਨੇ, ਤੇ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਨਾਲ। ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਲਵ you all. ਤੇ ਸਾਰੇ ਜਣੇ ਆਪਣਾ ਧਿਆਨ ਰੱਖਿਆ ਕਰੋ, ਮੌਸਮ ਬਹੁਤ ਖਰਾਬ ਚੱਲ ਰਿਹਾ ਹੈ। ਸਾਰਿਆਂ ਨੂੰ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀਕਨੈਸ ਹੋ ਗਈ ਜਾਂ ਇਦਾਂ ਦੇ, ਹਨਾ, ਚੱਕਰ ਆਉਂਦੇ ਆ, ਹੁੰਦਾ ਫੀਲ ਹੁੰਦਾ, ਸੈੱਲ ਵਗੈਰਾ ਡਾਊਨ, ਪਤਾ ਨਹੀਂ ਇਹਨਾਂ ਦਿਨਾਂ ਦੇ ਵਿੱਚ ਤਾਂ ਹੁੰਦਾ ਹੀ ਹੁੰਦਾ ਹੈ। ਸੋ ਸਾਰੇ ਜਣੇ ਆਪਣਾ ਧਿਆਨ ਰੱਖੋ, ਖਾਣ ਪੀਣ ਦਾ ਖਾਸ ਕਰਕੇ ਧਿਆਨ ਰੱਖੋ। ਆ ਇੱਕ ਮੱਖੀ ਜਿਹੀ ਆ ਗਈ, ਪਤਾ ਨਹੀਂ ਕਿੱਥੋਂ ਮੈਨੂੰ ਤੰਗ ਕਰੀ ਜਾ ਰਹੀ ਹੈ। ਤੇ ਸਬਜ਼ੀਆਂ ਵਗੈਰਾ ਵੈਸੇ ਮੈਨੂੰ ਤਾਂ ਮੇਰੇ ਅਕੋਰਡਿੰਗ ਤਾਂ ਲੱਗਦਾ ਵੀ ਇਹਨਾਂ ਦਿਨਾਂ 'ਚ ਆਪਾਂ ਅਵੋਇਡ ਕਰੀਏ, ਕਿਉਂਕਿ ਹਰੇਕ ਸਬਜ਼ੀ, ਫਲ ਫਰੂਟ ਜਾਂ ਨਾ ਬਾਰਿਸ਼ ਕਰਕੇ ਖਰਾਬ ਹੀ ਆ ਰਿਹਾ ਹੈ। ਸੋ ਜੀ ਨਹੀਂ ਕਰਦਾ ਹੈਗਾ ਖਾਣ ਨੂੰ। ਸੋ ਪਲੀਜ਼ ਸਾਰੇ ਜਣੇ ਆਪਣਾ ਧਿਆਨ ਰੱਖਿਆ ਕਰੋ, ਕਿਉਂਕਿ ਦੇਖੋ ਜਾਨ ਏ ਤੇ ਜਹਾਨ ਏ। ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟੀ ਵੀ ਘੜੀ ਪਲ ਦਾ ਕੋਈ ਪਤਾ ਨਹੀਂ ਹੁੰਦਾ। ਸੋ ਬਸ ਵਾਹਿਗੁਰੂ ਸੋਹਣੀ ਜ਼ਿੰਦਗੀ ਦੇਵੇ ਤੇ ਵਾਹਿਗੁਰੂ ਨੇ ਜੋ ਕੁਛ ਦਿੱਤਾ ਬਸ ਹਮੇਸ਼ਾ ਸ਼ੁਕਰਾਨਾ ਕਰਿਆ ਕਰੋ ਵੀ ਜੋ ਵੀ ਆ ਵਾਹਿਗੁਰੂ ਬਹੁਤ ਹੈ। ਆਪਣੇ ਤੋਂ ਕਹਿੰਦੇ ਨੀਵੇਂ ਵੱਲ ਵੇਖ ਕੇ ਚੱਲੀਦਾ ਹੁੰਦਾ, ਤੇ ਜਦੋਂ ਅਸੀਂ ਆਪਣੇ ਤੋਂ ਨੀਵੇਂ ਵੱਲ ਦੇਖਦੇ ਆ ਨਾ, ਜ਼ਿੰਦਗੀ ਜੀ ਉਦੋਂ ਜਾਂਦੀ ਹੈ। ਜਦੋਂ ਆਪਾਂ ਹਮੇਸ਼ਾ ਆਪਣੇ ਤੋਂ ਵੱਡਿਆਂ ਵੱਲ ਵੇਖ ਵੇਖ ਕੇ ਚੱਲੀ ਜਾਂਦੇ ਆ ਨਾ, ਉਦੋਂ ਟਾਈਮ ਨਹੀਂ ਫਿਰ ਨਿਕਲਦਾ ਹੈਗਾ, ਕਿਉਂਕਿ ਬੰਦਾ ਸਾਰੀ ਉਮਰ ਆਪਣੇ ਆਪ ਨੂੰ ਕੋਸਦਾ ਹੀ ਰਹਿ ਜਾਂਦਾ ਹੈ, ਮੇਰੇ ਕੋਲ ਆਹ ਨਹੀਂ, ਮੇਰੇ ਕੋਲ ਆਹ ਨਹੀਂ। ਪਰ ਜੋ ਚੀਜ਼ਾਂ ਆਪਣੇ ਕੋਲੇ ਹੁੰਦੀਆਂ ਨੇ, ਆਪਾਂ ਉਹ ਚੀਜ਼ਾਂ ਨੂੰ ਦੇਖਦੇ ਨਹੀਂ ਹੈਗੇ। ਮੈਨੂੰ ਫਿਲਹਾਲ ਸਮਝ ਨਹੀਂ ਆ ਰਹੀ ਕਿ ਮੈਂ ਕਿਹੜਾ ਟੌਪਿਕ ਸੀਗਾ, ਕਿੱਥੋਂ ਤੋਂ ਕਿੱਥੇ ਲੈ ਗਈ, ਪਰ ਜੋ ਮੇਰੇ ਦਿਲ 'ਚ ਸੀਗਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਿਆ। ਤੇ ਓਕੇ ਗਾਇਸ, ਜ਼ਿਆਦਾ ਲੰਬਾ ਨਹੀਂ ਟੌਪਿਕ ਲੈ ਕੇ ਜਾਣਾ ਹੁਣ ਮੈਂ। ਚਲੋ ਮਿਲਦੇ ਹਾਂ ਆਪਾਂ ਤੁਹਾਨੂੰ ਹੁਣ ਕੱਲ੍ਹ, ਤਦ ਤੱਕ ਲਈ ਸਾਰਿਆਂ ਨੂੰ okay, bye, tata, love you all.